ਵੱਡੀ ਗੱਲ ਹੁੰਦੀ ਆ ਆਪਦੇ ਇਲਾਕੇ ਦਾ ਸਹਿਯੋਗ। ਆਪਣੀ ਮੰਡੀ ਬਹੁਤ ਪਿਆਰ ਕਰ ਰਹੀ। ਅੱਜ ਸਾਰੀਆਂ ਦੁਕਾਨਾਂ 'ਤੇ ਹੀ ਜਾਂਦੇ ਹਾਂ, ਸਾਰਿਆਂ ਨੂੰ ਮਿਲਦੇ ਹਾਂ, ਸਾਰੇ ਹੀ ਮੈਨੂੰ ਬਹੁਤ ਸਹਿਯੋਗ ਦਿੰਦੇ ਆ।
ਇਹ ਬਣਦਾ ਜੀ।
ਸਾਰੇ ਮੰਡੀ ਵਾਲੇ ਸਹਿਯੋਗ ਆ, ਜਿੰਨੇ ਬਾਣੀਏ ਨੇ, ਕਦੇ ਇਹਨਾਂ ਨੇ ਵੀ ਮੱਥੇ ਵੱਟ ਪਾਇਆ। ਆਹ ਦੁਕਾਨਾਂ 'ਤੇ ਹੀ ਪਰਚੀਆਂ ਕੱਟਣ ਗਏ ਆ ਜੀ। ਚਾਹੇ ਕਿਸੇ ਨੇ 100 ਦੇਣਾ, 50 ਦੇਣਾ, 200 ਦੇਣਾ, 500 ਦੇਣਾ, ਹੱਸ ਕੇ ਦੇਣਾ ਤੇ ਨਾਲ ਇਹ ਵੀ ਕਹਿਣਾ।
ਕਹਿੰਦਾ ਬਾਬਾ ਕਹਿੰਦਾ ਵੀ ਗਰੀਬਾਂ ਵਾਸਤੇ ਹੈ ਇਹ, ਵੀ ਸਾਰੇ ਲੈ ਲਓ, ਕੋਈ ਚੱਕਰ ਨਹੀਂ, ਸਾਰਿਆਂ ਵਾਸਤੇ ਆ। ਪਤਾ ਨਹੀਂ ਕੋਈ ਅਮੀਰ ਸੀ ਬੁੜੀ, ਪਤਾ ਨਹੀਂ ਕਿਵੇਂ ਕੋਈ ਲੈਂਦੀ ਸੀ ਲੰਗਰ ਪਾਣੀ ਵੀ
ਅੱਛਾ, ਠੀਕ ਆ ਤੁਹਾਡੀ।
ਫੌਜੀ
ਕਿਵੇਂ ਕੋਈ ਹੈਗਾ ਸੀ।
ਠੀਕ ਆ, ਹਾਂ।
ਹੁਣ ਮਹਾ ਮੇਰਾ ਬੱਸ ਨਹੀਂ ਚੱਲਦਾ, ਮੇਰਾ ਜੀ ਤਾਂ ਕਰਦਾ ਵੀ ਮੈਂ ਸਾਰੇ ਜਵਾਕਾਂ ਨੂੰ ਸਹੀ ਰਸਤੇ ਪਾ ਲਾਂ, ਪਰ ਸਹੀ ਰਸਤੇ ਪਾਉਣ ਲਈ ਪੈਸਾ ਚਾਹੀਦਾ, ਪੈਸਾ ਵੀ ਗੱਟਿਆਂ ਦੇ ਗੱਟੇ ਚਾਹੀਦੇ। ਮੇਰਾ ਜੀ ਬਹੁਤ ਕਰਦਾ ਮੈਂ ਲੋਕਾਂ ਲਈ ਮਰਾਂ, ਲੋਕਾਂ ਲਈ ਲੜਾਂ, ਲੋਕਾਂ ਲਈ ਮੈਂ ਇਹਨਾਂ ਨੂੰ ਅੱਗੇ ਲੈ ਕੇ ਜਾਵਾਂ, ਪਰ ਸਾਡੇ ਲੋਕ ਹੀ ਸਾਡਾ ਸਾਥ ਨਹੀਂ ਬਣਦੇ। ਇਹਦਾ ਮਹਾਰਾਜ ਜੋ ਕਰ ਰਿਹਾ ਮੈਂ, ਵੱਡੇ ਵੱਡੇ ਅਫਸਰ ਨੇ ਜਿਵੇਂ ਇਸ ਰੈਂਕ ਦੇ ਰਿਟਾਇਰ ਅਫਸਰ, ਕੁਛ ਡਿਊਟੀ ਔਨ ਡਿਊਟੀ ਹਾਜ਼ਰ ਹੈ, ਅਤੇ ਬਾਕੀ ਕੁਛ ਲੀਡਰ ਨੇ, ਕੁਛ ਵੱਡੇ ਬਾਬੇ ਨੇ ਮੇਰੇ ਨਾਲ ਪਿਆਰ ਕਰਨ ਵਾਲੇ। ਆਪਣੇ ਲੋਕਾਂ ਨੂੰ ਤਾਂ ਇਹ ਨਹੀਂ ਪਤਾ ਵੀ ਇਹ ਸਾਡੇ ਲਈ ਹੋ ਰਿਹਾ ਅਤੇ ਅਸੀਂ ਯਾਰ ਨਾਲ ਖੜ੍ਹੇ।
ਜਦੋਂ ਆਪਾਂ ਸੱਚ ਦਾ ਰਾਹ ਫੜਦੇ ਹਾਂ ਨਾ, ਤਾਂ ਮਾਲਕ ਦਾ ਪ੍ਰਵੇਸ਼ ਹੁੰਦਾ ਗਾ, ਫਿਰ ਉਹ ਬਹੁਤ ਰੱਬੀ ਰੂਹ ਬਣ ਜਾਂਦਾ ਗਾ।
ਉੱਥੇ ਹੀ ਡਿਸਕਸ ਹੋਈ ਜੀ ਸਾਰਿਆਂ ਨਾਲ। ਮੈਂ ਤਕਰੀਬਨ ਜਿਹੜੇ ਆਪਣੇ ਅਹੁਦੇਦਾਰ ਨੇ ਏਰੀਏ ਦੇ, ਹਲਕੇ ਦੇ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਨੇ, ਕਿਸੇ ਵੀ ਮੈਟਰ ਨਾਲ ਸੰਬੰਧਿਤ ਨੇ, ਅਸੀਂ ਇੱਕ ਆਵਲੱਲਾ ਨੂਰੋ ਪਾਇਆ ਦਾ ਉਪਦੇਸ਼ ਲੈ ਕੇ ਤੁਰੇ ਹਾਂ ਵੀ ਅਸੀਂ ਸਾਂਝੇ ਹਾਂ।
ਇਹ ਜਿਹੜੀ ਇਹ ਚੀਜ਼ ਹੈ ਨਾ, ਇਹ ਕੋਈ ਪਾਰਟੀ ਬਾਜੀ ਨਹੀਂ, ਇਹ ਕੁਛ ਵੀ ਨਹੀਂ। ਜਿੱਦਾਂ ਆਪਾਂ ਪਾਰਟੀ ਬਾਜੀ ਦੇਖਣ ਲੱਗ ਗਏ, ਫਿਰ ਤਾਂ ਤੁਰਿਆ ਨਹੀਂ ਜਾਂਦਾ ਗਾ।
ਮੈਂ ਤਾਂ ਹਰੇਕ ਨੂੰ ਮਿਲਦਾ ਹੀ।
ਚਲੋ ਜਾਣਾ ਸਾਈ ਦੋਸਤੋ।
ਅੱਛਾ, ਗੁਰੂ ਦੀ ਐਸੀ ਵੀ ਕਿਰਪਾ ਗਈ ਵੀ ਜਿੰਨਾ ਲੋਕਾਂ ਦੇ ਵਿੱਚ ਅਸੀਂ ਵਿਚਰ ਰਹੇ ਹਾਂ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨੇ, ਉਹ ਸਾਨੂੰ ਗਲ ਲਾ ਕੇ ਮਿਲਦੇ, ਉਹਨਾਂ ਨੂੰ ਪਤਾ ਹੈਗਾ।
ਜਿੰਨੀ ਵੀ ਸੰਗਤ ਸਾਡੀ ਵੀਡੀਓ ਵੇਖ ਰਹੇ ਹੋ, ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਸਾਨੂੰ ਇੱਥੇ ਸਮਾਨ ਦੀ ਵੀ ਬਹੁਤ ਲੋੜ ਹੈ, ਸਰੀਆ, ਸੀਮੈਂਟ, ਇੱਟ, ਬਰੇਤੀ, ਕਿਉਂਕਿ ਘੱਟੋ ਘੱਟ 3 ਮੰਜ਼ਲਾਂ ਬੱਚਿਆਂ ਦੇ ਪੜ੍ਹਨ ਲਈ ਇਮਾਰਤ ਬਣਨੀ ਹੈ। ਜਿਨ੍ਹਾਂ ਨੇ SSP, DSP, DIG ਦੀ ਡਿਗਰੀ ਸਟੱਡੀ ਫ੍ਰੀ ਕਰਨੀ ਹੈ, ਉਹਨਾਂ ਦੇ ਰਹਿਣ ਦੇ ਲਈ 3 ਮੰਜ਼ਲਾ ਇਮਾਰਤ ਬਣਨੀ ਹੈ। ਬਾਕੀ ਜੋ ਕੰਮ ਹੋ ਰਿਹਾ ਹੈ ਤੁਹਾਡੇ ਸਾਹਮਣੇ ਹੈ, ਸਕਰੀਨ 'ਤੇ ਚੱਲ ਰਿਹਾ ਹੈ। ਅਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। ਦੇਖੋ ਵੀਰ ਕਿੰਨੀ ਮਿਹਨਤ ਦੇ ਨਾਲ ਸੇਵਾ ਕਰ ਰਹੇ ਨੇ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, ਹੋਰਨਾਂ ਤੱਕ ਪਹੁੰਚਾਓ। ਵੱਧ ਤੋਂ ਵੱਧ ਸੰਗਤ ਸੇਵਾ ਦੇ ਨਾਲ ਜੁੜੋ ਭਾਈ।